Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਤੁਸੀਂ ਦੇਖ ਸਕਦੇ ਇਸ ਟਾਈਮ ਆਪਾਂ ਖੜ੍ਹੇ ਹਾਂ ਬਾਦਸ਼ਾਹਪੁਰ ਚੌਂਕੀ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਬਹੁਤ ਬੜਾ ਜੋ ਧਮਾਕਾ ਹੋਇਆ ਹੈ। ਜੋ ਫੋਰੈਂਸਿਕ ਲੈਬ ਦੀ ਟੀਮ ਹੈ, ਉਹ ਵੀ ਜਾਂਚ ਪੜਤਾਲ ਲਈ ਇੱਥੇ ਪਹੁੰਚੀ ਹੋਈ ਹੈ। ਆਪਾਂ ਬਾਕੀ ਦੀ ਜਾਣਕਾਰੀ ਜੋ ਇੱਥੇ ਪਾਤੜਾਂ ਦੇ ਡੀਐਸਪੀ ਚੌਹਾਨ ਸਾਹਿਬ ਤੋਂ ਆਪਾਂ ਇਹਨਾਂ ਦੀ ਜਾਣਕਾਰੀ ਲਵਾਂਗੇ ਕਿ ਇੱਥੇ ਮੇਨ ਇੱਥੇ ਹੋਇਆ ਕੀ ਹੈ। ਇਸ ਟਾਈਮ ਅਸੀਂ ਖੜ੍ਹੇ ਹਾਂ ਬਾਦਸ਼ਾਹਪੁਰ ਚੌਂਕੀ, ਉਸ ਟਾਈਮ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੁਛ ਕਹਿਣਾ ਹੈ ਕਿ ਇੱਥੇ ਰਾਤ ਨੂੰ ਬਲਾਸਟ ਹੋਇਆ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਉਸ ਟਾਈਮ ਦੀਆਂ ਤਸਵੀਰਾਂ। ਉਹ ਸ਼ੀਸ਼ਾ ਵੀ ਜੋ ਤੁਸੀਂ ਦੇਖ ਸਕਦੇ ਹੋ ਟੁੱਟਿਆ ਪਿਆ ਹੈ। ਜੋ ਇਸ ਟਾਈਮ ਜਾਂਚ ਪੜਤਾਲ ਜੋ ਚੱਲ ਰਹੀ ਹੈ, ਇਹ ਜਾਂਚ ਦਾ ਵਿਸ਼ਾ ਬਣ ਚੁੱਕਿਆ ਹੈ। ਸੋ ਆਪਾਂ ਬਾਕੀ ਦੀ ਜਾਣਕਾਰੀ ਜੋ ਬਾਦਸ਼ਾਹਪੁਰ ਦੇ ਇੰਚਾਰਜ ਨੇ, ਡੀਐਸਪੀ ਸਾਹਿਬ ਨੇ, ਆਪਾਂ ਉਹਨਾਂ ਤੋਂ ਲਵਾਂਗੇ।
ਸਵੇਰੇ 2 ਕੁ ਵਜੇ ਦੇ ਕਰੀਬ ਇੱਕ ਧਮਾਕਾ ਸੁਣਾਈ ਦਿੱਤਾ ਸੀਗਾ, ਜਿਸ ਦੇ ਨਾਲ ਕੁਛ ਜਿਹੜੀ ਆ ਨਾਲ ਲੱਗਵੀਂ ਬਿਲਡਿੰਗ ਹੈ, ਇਹਦੇ 'ਚ ਜਿਹੜੇ ਦੋ ਤਿੰਨ ਸ਼ੀਸ਼ੇ ਟੁੱਟ ਗਏ ਸੀਗੇ। ਉਸ ਸੰਬੰਧੀ ਇਹ ਜਾਂਚ ਚੱਲ ਰਹੀ।
ਕੀ ਲੱਗਦਾ ਜੀ, ਇਹ ਧਮਾਕਾ ਕਿਸ ਚੀਜ਼ ਦਾ ਸੀ ਔਰ ਇਹਦੇ ਵਿੱਚ ਕੀ ਨੁਕਸਾਨ ਵਗੈਰਾ, ਜਾਨੀ ਮਾਲੀ ਕੁਛ ਹੋਇਆ?
ਨਹੀਂ, ਇਹਦੇ 'ਚ ਹਾਲੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਕੋਈ, ਬਸ ਆਹ ਖਿੜਕੀ ਦੇ ਸ਼ੀਸ਼ੇ ਹੀ ਟੁੱਟੇ ਸੀਗੇ, ਹੋਰ ਕੋਈ ਇਹਦੇ 'ਚ ਨੁਕਸਾਨ ਨਹੀਂ ਹੋਇਆ। ਨਹੀਂ, ਹਾਲੇ ਇਹਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਹੈ, ਹਾਲੇ ਇਹਦੇ ਵਿੱਚ ਕੁਛ ਨਹੀਂ ਮਿਲਿਆ ਹੈ।
ਹਾਂ, ਹੋਰ ਠੀਕ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਮੁਲਾਜ਼ਮ ਘੱਟ ਪਛਾਣਦੇ ਨੇ ਨਾ।
ਉਹ ਨਹੀਂ, ਸਵੇਰ ਦੀ ਮੱਤੇ ਰਾਤ ਦੀ ਮਰੀ ਪਈ ਹੈ ਜੀ।
ਕਿੰਨੇ ਕੁ ਵਜੇ ਹੋਇਆ ਜੀ?
ਇਹ ਹੋਇਆ 2 ਕੁ ਵਜੇ।
ਤੁਸੀਂ ਕਿੱਥੇ ਸੀ?
ਮੈਂ ਉਰੇ ਸੀ, ਮੈਂ 1:15 ਵਜੇ ਆਇਆ ਬਾਹਰੋਂ। ਬਾਦਸ਼ਾਹਪੁਰ ਪਿੰਡ 'ਚ ਨਾ ਡੈਥ ਹੋ ਗਈ ਸੀ ਇੱਕ ਬੰਦਾ, ਕੰਬਾਈਨ ਤੇ ਗਿਆ ਸੀ, ਨੈਚੁਰਲ ਡੈਥ ਹੋ ਗਈ। ਉਹਦੀ ਬੋਡੀ ਆਈ ਸੀ ਰਾਤ 12:30 ਵਜੇ। ਉਹਨਾਂ ਨੇ ਮੈਨੂੰ ਬੁਲਾ ਲਿਆ, ਕਹਿੰਦੇ ਜੀ ਐਂ ਕਰਕੇ ਸਾਡਾ ਆਓ ਇੱਥੇ। ਉਹ ਉਹਨਾਂ ਦਾ ਜਿਹਨਾਂ ਦੀ ਕੰਬਾਈਨ ਤੇ ਗਿਆ ਸੀ, ਉਹਨਾਂ ਨਾਲ ਮਾੜਾ ਮੋਟਾ ਹੈਗਾ ਸੀਗਾ ਵੀ ਚਲੋ ਗਰੀਬ ਬੰਦਾ, ਕਹਿੰਦੇ ਵੀ ਚਲੋ ਉਹਨੂੰ ਦੋ ਪੈਸੇ ਦੇ ਦੇਣਗੇ। ਉਹਦੇ ਵਿੱਚ ਚਲੇ ਕਿ ਭਾਈ ਮੈਨੂੰ ਹੈਲਪ ਕਰੋ ਉਹਨਾਂ ਦੀ। ਗੱਲ 20 ਕੁ ਮਿੰਟਾਂ ਬਾਅਦ ਔਰ ਮੈਂ ਕਿਹਾ ਵੀ ਅਸਮਾਨੀ ਧਮਾਕੇ 'ਚ ਨਹੀਂ ਵੱਜਦੇ ਜਿਹਦੇ ਵਿੱਚ ਮਾਨੀ ਬਲਾਸਟ ਹੋ ਗਿਆ। ਬਾਹਰ ਆਇਆ ਉੱਠ ਕੇ, ਬਾਹਰੋਂ ਕਿ ਸਾਡਾ ਸੰਤਰੀ ਬਾਹਰ ਆਇਆ, ਕਹਿੰਦਾ ਜੀ ਖੜਕਾ ਬਹੁਤ ਆ। ਮੈਂ ਖੜਕਾ ਬਾਕੀ ਮੈਂ ਤਾਂ ਹੀ ਅੰਦਰੋਂ ਆਇਆ, ਮੈਂ ਕਿਹਾ ਗੱਡੀ ਦਾ ਟਾਇਰ ਨਾ ਫਟ ਗਿਆ ਹੋਵੇ ਕਿਸੇ ਦਾ। ਫੇਰ ਉਹਨਾਂ ਨੂੰ ਪਤਾ ਲੱਗਿਆ ਵੀ ਕਹਿੰਦੇ ਯਾਰ ਯਾਰ।
ਅੰਦਰ ਕਾਫੀ ਨੁਕਸਾਨ ਹੋਇਆ ਜੀ।
ਹੈਲੋ, ਹਾਂ ਹਾਂ, ਬਿਜੀ ਬਿਜੀ ਹੈ, ਬਿਜੀ ਹੈ।
ਬਸ ਉਹਦੇ ਨਾਲ 10-20 ਮਿੰਟ ਦੀ ਫਸਲਾ ਰਹਿ ਗਿਆ।
20 ਕੁ ਮਿੰਟ ਬਸ। ਹੈਲੋ।
ਮੇਰਾ ਬੰਦਾ ਪੂਰਾ।
ਪਤਾ ਐਨ ਪੂਰੀ ਫੋਰੈਂਸਿਕ ਟੀਮ ਬੰਦੇ ਨੂੰ ਕੋਈ ਪਤਾ ਹੀ ਨਹੀਂ ਹੈਗਾ। ਅੱਜ ਵੇਖਣ ਡਏ ਆ ਵੀ ਇਹਦੇ ਪਰਲੇ ਪਾਸੇ ਖੇਤ ਨੇ।
ਕਿਉਂਕਿ ਇਹ ਦੱਸ ਰਹੇ ਵੀ 1 ਵਜੇ ਮੈਂ ਇੱਥੋਂ ਹੈ ਨਹੀਂ ਸਿਸਟਮ ਇਹ। ਕਿਸੇ ਦੇ ਸਮਝੋ ਤਰਖਾਣ ਤਾਂ ਮੰਨ ਲਓ ਗਏ ਨੇ ਕਿਸੇ ਦਾ, ਉਹਦੇ ਵਿੱਚ ਹੀ ਕੁਝ ਕਰਦੇ ਕਰਦੇ ਕਈ ਵਾਰੀ ਵੀ ਹੋ ਗਿਆ, ਉਹਨਾਂ ਨੇ ਸ਼ੋਟ ਮਾਰ ਕੇ ਦਵਾਈ ਆ।
ਕੰਬਾਈਨ ਨਾਲ ਬੰਦਾ ਮਾਰਿਆ। ਤੁਸੀਂ ਦੇ ਪਤਾ ਨਹੀਂ ਰੇਂਜ ਹੋਏਗੀ, ਰੇਂਜ ਹੋਏਗੀ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਜਿਹੜੀ ਬਾਦਸ਼ਾਹਪੁਰ ਚੌਂਕੀ ਦੀਆਂ ਇਹ ਤਸਵੀਰਾਂ, ਜਿੱਥੇ ਕਿ ਫੋਰੈਂਸਿਕ ਟੀਮ ਔਰ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਜਾਂਚ ਕਰਦੀਆਂ ਨਜ਼ਰ ਆ ਰਹੀਆਂ ਨੇ। ਜੋ ਰਾਤ 2 ਵਜੇ ਦੇ ਕਰੀਬ ਜੋ ਬਲਾਸਟ ਹੋਇਆ ਸੀ, ਉਸ ਨੂੰ ਲੈ ਕੇ ਹੁਣ ਤੱਕ ਜਿਹੜੀ ਪੁਲਿਸ ਹੈ ਪੂਰੀ ਜਾਂਚ ਕਰਦੀ ਨਜ਼ਰ ਆ ਰਹੀ ਹੈ। ਇਸ ਟਾਈਮ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਦਸ਼ਾਹਪੁਰ ਦੀਆਂ। ਸੱਚ ਮੇਲ ਨਿਊਜ਼ ਪੰਜਾਬ ਦੇ ਉੱਤੇ ਇੱਕ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਕਿ ਜਾਂਚ ਕਰਦੀ ਨਜ਼ਰ ਆ ਰਹੀ ਹੈ।
ਮੈਂ ਤਾਂ
ਉਹ ਕੋਈ ਨਾ, ਮੈਂ ਦੇ ਦੂੰਗਾ।
ਉਹ ਇਹ ਲੈ।
ਆਹ ਦੇਖੋ, ਇਹਦਾ ਸ਼ੋਟ ਜ਼ਰੂਰ ਮਾਰਿਆ ਗੱਡੀ ਦਾ।
ਮਾਰ ਲਿਆ।
Mobile forensic science unit, Patiala.
ਮਾਰਿਆ ਸੀ। ਸਾਰਿਆਂ ਨੇ ਮਾਰ ਲੈਣਾ ਉਹਨਾਂ ਚੌਂਕਾ।
ਕਰ ਲਈ। ਉਹਦੀ ਬਣਾਏਗਾ ਜਿਹੜਾ ਫੋਨ ਤੇ ਗੱਲ ਕਰਨ ਡਿਆ।